ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਕਵਰ ਕਰਦੇ ਆਪਾਂ ਖਾਸ ਧਨੌਲਾ ਸ਼ਹਿਰ, ਇੱਥੋਂ ਕਵਰ ਕਰਦੇ ਪਏ ਆ। ਚਾਰ ਨਗ ਵਿਕਾਊ ਆ, ਝੋਟੀਆਂ ਤਾਜ਼ੀਆਂ ਸੂਈਆਂ, ਮੈਂ ਡਿਟੇਲ ਵੀਰ ਤੋਂ ਪੁੱਛਦੇ ਆ। ਚੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਸੁਖਦੇਵ ਸਿੰਘ ਵੀਰੇ, ਐਡਰੈਸ ਆਪਣਾ ਨੇੜੇ ਮਠਿਆਸ ਹਵੇਲੀ, ਧਨੌਲਾ ਬਾਈਪਾਸ।
ਠੀਕ ਆ, ਮਾਨ ਡੇਅਰੀ ਫਾਰਮ ਆ ਗਿਆ ਆਪਣਾ। ਆ ਬਾਹਰ ਰੋਡ ਦੇ ਉੱਪਰ ਹੀ ਮਠਾਸ ਹਵੇਲੀ ਦੇ ਨਾਲ ਆਪਣਾ ਸ਼ੈੱਡ ਆ ਗਿਆ।
ਹਾਂ, ਮਾਨ ਡੇਅਰੀ ਫਾਰਮ। ਹਾਂਜੀ ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
ਮੈਂ ਨੜਿਨਵੇਂ ਇੱਕ ਤਰਤਾਲੀ ਬਾਰਾਂ ਚਾਰ ਸੌ ਅਠਾਹਠ।
ਨੜਿਨਵੇਂ ਇੱਕ ਤਰਤਾਲੀ ਬਾਰਾਂ ਚਾਰ ਸੌ ਇਕਾਹਠ।
ਬਾਰਾਂ ਚਾਰ ਸੌ ਅਠਾਹਠ ਜੀ।
ਚਾਰ ਮੱਝਾਂ ਅਠਾਹਠ, ਚਾਰੇ ਤਾਜ਼ੇ ਸੂਈਆਂ ਸਮਝਾਂ।
ਅਠਾਹਠ ਜੀ, ਅਠਾਹਠ, ਅਠਾਹਠ।
ਜਿਵੇਂ ਆਪਾਂ ਪਹਿਲੇ ਨੰਬਰ ਤੇ ਮੈਂ ਦੇਖੀ ਜਾਂਦੇ, ਕਿਹੜਾ ਸੂਆ ਸੂਈ ਵੀ ਹੈ ਜੀ ਇਹ?
ਹਾਂਜੀ ਹਾਂਜੀ। ਇਹ ਵੀਰੇ ਤੀਜਾ ਸੂਆ ਜੀ।
ਠੀਕ ਆ, ਤੀਜਾ ਸੂਆ ਸੂਈ ਵੀ ਆ। ਸਵੇਰ ਦਾ ਟਾਈਮ ਆ, ਚਵਾਈ ਸਾਰਿਆਂ ਦੀ ਹੋਣੀ ਆ ਹਨਾ?
ਹਾਂਜੀ ਹਾਂਜੀ ਹਾਂਜੀ।
ਬੱਚੇ ਸਾਰਿਆਂ ਨੂੰ ਲੱਗੇ ਵੇ ਆ। ਸੋ ਬੱਚੇ ਸਾਰਿਆਂ ਨੂੰ ਲੱਗੇ ਵੇ ਆ, ਸਵੇਰ ਦਾ ਟਾਈਮ ਚਵਾਈ ਇਹਨਾਂ ਦੀ ਹੋਣੀ ਆ।
ਹਾਂਜੀ ਹਾਂਜੀ।
ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਸੂਆ ਸੂਈ ਵੀ ਆ ਤੀਜਾ। ਤੇ ਨਾੜਾ ਨੂੜਾ ਨਾਲ ਦੇਖੋ ਥੱਲੇ ਜਿਵੇਂ ਗੁੰਦੀ ਪਈ ਆ ਜਮਾ। ਤੇ ਬਾਈ ਜੀ ਦੁੱਧ ਕਿੰਨਾ ਚੋਣ ਵਾਲਾ ਥੱਲੇ ਦੇ?
ਦੁੱਧ ਵੀਰੇ ਸੌ ਚੌਦਾਂ ਲੀਟਰ ਹੈ ਵੀਰੇ।
ਠੀਕ ਆ ਵੀ ਚੌਦਾਂ ਲੀਟਰ ਜਮਾ, ਜਿਹੜਾ ਮਰਜ਼ੀ ਬੰਦਾ ਮਿਣ ਕੇ ਲੈ ਜੇ, ਦੋ ਟਾਈਮ ਨਿਬੜੂਗਾ।
ਹਾਂਜੀ, ਚੌਦਾਂ ਲੀਟਰ ਤਿਆਰ। ਹਾਂਜੀ ਹਾਂਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ ਜੀ?
ਰੇਟ ਵੀਰੇ ਉਹ ਰੇਟ ਤਾਂ ਕੁਛ ਮਰਜ਼ੀ ਕਰੀ ਜਾਈਏ ਵੀਰੇ, ਇਹ ਦੇ ਦਿਆਂਗੇ ਵੀਰੇ ਇੱਕ ਪੱਚੀ ਤੱਕ ਦਾ।
ਠੀਕ ਹੈ, ਮਾਨਤਾਨ ਹੋ ਜਾਊਗਾ।
ਮਾਨ ਤਾਨ ਥੋੜਾ ਮੋਟਾ ਕਰ ਲਈਏ ਵੀਰੇ, ਕੋਈ ਗੱਲ ਨਹੀਂ।
ਠੀਕ ਹੈ, ਇੱਕ ਪੱਚੀ ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੋ ਨਾੜਾ ਵਗੈਰਾ ਦੇਖੋ ਤੇ ਚੋਣ ਚਵਾ ਇੱਕ ਨੰਬਰ ਆ ਬਿਲਕੁਲ।
ਜਮਾ ਹੱਥ ਵੀ ਨਾ ਲਾਵੇ ਬੰਦਾ ਕੋਈ।
ਹਾਂ ਵੀਰੇ, ਇੱਕ ਨੰਬਰ ਜਮਾ ਜੀ।
ਠੀਕ ਹੈ, ਬੱਚਾ ਕੀ ਆ ਗਿਆ ਪਿੱਛੇ?
ਅੱਛਾ, ਕੱਟਾ ਵੀਰੇ।
ਅੱਛਾ, ਆ ਆ ਗਿਆ ਕੱਟਾ ਹਨਾ, ਨਾੜੂਆ ਨਾਲ ਆ ਜਾਵਾ ਹਨਾ।
ਹਾਂਜੀ ਹਾਂਜੀ ਹਾਂਜੀ, ਨਾੜੂ ਨਾਲ ਹੈ ਜੀ।
ਨਾੜੂਆ ਨਾਲ ਆ ਬਈ। ਹਾਂ,
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਦੂਜਾ ਜੀ।
ਇਹ ਦੂਜਾ ਵੀਰੇ।
ਅੱਛਾ, ਦੂਜਾ ਸੂਆ ਸੂਈ ਹੋਈ ਹੈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ ਦਸ।
ਹਾਂ, ਅੱਠ ਦਸ ਦਿਨ ਹੋ ਗਏ ਵੀਰੇ ਸੂਈ ਨੂੰ।
ਠੀਕ ਹੈ, ਅੱਠ ਦਸ ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਚੋਣ ਵਾਲਾ ਥੱਲੇ ਇਹਦੇ?
ਦੁੱਧ ਵੀਰੇ ਦੇ ਪੰਦਰਾਂ ਲੀਟਰ ਕੱਢ ਦੂਗਾ ਵੀਰੇ।
ਠੀਕ ਹੈ, ਹੁਣ ਇਸ ਵਕਤ ਕਿੰਨਾ ਹੈਗਾ?
ਅੱਜ ਤਾਂ ਪੰਦਰਾਂ ਤੇਰਾਂ ਕਿਲੋ ਦੁੱਧ ਸੀ।
ਪੰਦਰਾਂ ਤਿਆਰ ਹੈ ਵੀਰੇ, ਇਹ ਵੱਧ ਕੱਢੂਗੀ ਇਹ।
ਠੀਕ ਆ, ਸਾਢੇ ਸੱਤ ਲੀਟਰ ਪਰ ਟਾਈਮ ਦਾ, ਜਿਹੜਾ ਬੰਦਾ ਮਰਜ਼ੀ ਮਿਣ ਕੇ ਲੈ ਜੇ, ਨਿਬੜੂਗਾ ਇਹਨਾਂ।
ਹਾਂਜੀ ਹਾਂ ਵੀਰੇ, ਹਾਂਜੀ ਹਾਂਜੀ ਜਮਾ।
ਠੀਕ ਆ, ਬੱਚੇ ਫਿਰ ਸਾਰੇ ਥੱਲੇ ਕੱਚੀ ਹੈ, ਕੋਈ ਦਸ ਪੰਦਰਾਂ ਦਿਨਾਂ ਵਿੱਚ ਵਿੱਚ ਸੂਈਆਂ ਹੋਵੇ ਸਾਰੀਆਂ ਹਨਾ।
ਨਾ ਨਾ, ਸਾਰੇ ਤਾਜ਼ੇ ਸੀ ਹੋਏ, ਕੋਈ ਚਾਰ
ਹਾਂਜੀ, ਬਸ ਵਿੱਚ
ਇਹਦਾ ਬੱਚਾ ਆ
ਦਿਨਾਂ ਦੀ ਕੋਈ।
ਪੰਦਰਾਂ ਦਿਨਾਂ ਤੱਕ ਲਾ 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 ਲਾ।
ਗਿਆ।
ਹਾਂਜੀ, ਇਹਦਾ ਬੱਚਾ।
ਇਹਦਾ ਕੱਟਾ ਕਰ।
ਠੀਕ ਹੈ, ਸੋ ਬੱਚਾ ਦੇਖੋ, ਬੱਚਾ ਕੱਚਾ ਬੱਚਾ ਬਿਲਕੁਲ। ਤੇ ਇਹਦਾ ਭਾਅ ਕੀ ਰਹੂਗਾ ਬਾਈ?
ਇਹਦਾ ਭਾਅ ਵੀਰੇ ਕੁਛ ਮਰਜ਼ੀ ਕਰੀ ਜਾਈਏ, ਆਪਾਂ ਚਾਲੀ ਤੱਕ ਦੇ ਦਾਂਗੇ, ਇੱਕ ਚਾਲੀ ਤੱਕ ਦੇ ਵੀਰੇ।
ਇੱਕ ਚਾਲੀ ਝੋਟੀ ਆਪਾਂ ਦੇ ਦਾਂਗੇ।
ਹਾਂਜੀ ਹਾਂਜੀ, ਦੁੱਧ ਨੂੰ ਖਰੀ ਆ ਵੀਰੇ ਪੂਰੀ, ਇਹ ਜੀ ਕੋਈ ਗੱਲ ਨਹੀਂ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ, ਪੂਰੇ ਫਿਟਨੈਸ ਲੇਵੇ ਵਾਲੀ ਆ ਹਨਾ।
ਹਾਂਜੀ ਹਾਂਜੀ ਵੀਰੇ।
ਇੱਕ ਚਾਲੀ ਚੋਂ ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜੂ।
ਹਾਂ ਵੀਰੇ, ਮਾਨ ਤਾਨ ਹੋ ਜਾਊਗਾ
ਅੰਦਾਜ਼ਾ ਜਾਂ ਕਿੱਥੇ ਦੁੱਧ ਪਾ ਦੂ ਬਾਜੂ ਕਿਲੋ ਡੇਢ ਕਿਲੋ ਹੋਰ
ਵੀਰੇ।
ਉਧਰ ਵੀਹ ਕਿਲੋ ਦੀ ਉੜਾ।
ਉਹ ਕੱਢ ਜੂ ਵੀਰੇ, ਕੱਢੂ ਦੁੱਧ ਅਠਾਰਾਂ ਕੱਢ ਕੇ।
ਕਹਿੰਦਾ ਵਾ ਅਠਾਰਾਂ ਮੰਨ ਕੇ ਲੈ ਲੈ ਜਿਹੜਾ ਮਰਜੀ।
ਅਠਾਰਾਂ ਮੰਨ ਕੇ ਲੈ ਲੈ, ਜਿਹੜਾ ਮਰਜ਼ੀ ਲੈ ਲੈ ਯਾਰ।
ਹਾਂਜੀ, ਅਠਾਰਾਂ ਮੰਨ ਕੇ ਚੱਲੋ। ਹਾਂਜੀ
ਠੀਕ ਹੈ, ਆ ਜਾਓ ਅੱਗੇ ਤਿੰਨ ਨੰਬਰ ਤੇ। ਜਿਹੜੀ ਤਿੰਨ ਨੰਬਰ ਆਪਾਂ ਝੋਟੀ ਦੇਖੀ ਜਾਂਦੇ ਆ,
ਇਹਨੂੰ ਅੱਜ ਹੋਇਆ ਚੌਥਾ ਦਿਨ ਸੂਈ ਨੂੰ।
ਇਹਨੂੰ ਹੋ ਗਿਆ ਚੌਥਾ ਦਿਨ ਸੂਈ ਨੂੰ।
ਹਾਂਜੀ।
ਹਾਂ, ਇਹ ਥੱਲੇ ਤੇਰਾਂ ਚੌਦਾਂ ਕਿਲੋ ਬੋਲੀ ਤਿਆਰ ਆ ਬਾਈ ਜਮਾ।
ਤੇ ਹੁਣ ਦੁੱਧ ਕਿੰਨਾ ਕੁ ਹਾਜ਼ਰ ਆ? ਠੀਕ ਹੈ, ਸੋ ਚੌਦਾਂ ਕਿਲੋ ਦੁੱਧ ਇਹ ਥੱਲੇ ਹਾਜ਼ਰ ਆ।
ਸੋ ਕੁਝ ਕੁ ਦੇਰ ਹੀ ਹੋਇਆ ਸੂਈ ਨੂੰ ਤੇ ਚੋਣ ਚਵਾ ਦੀ ਓਕੇ ਬਿਲਕੁਲ।
ਹਾਂ, ਚਵਾਈ ਦੀ ਓਕੇ ਵੀਰੇ ਜਮਾ।
ਠੀਕ ਹੈ, ਚੋਣ ਚਵਾ ਦੀ ਬਿਲਕੁਲ ਨਰਮ ਆ ਹਨਾ।
ਹਾਂਜੀ ਹਾਂਜੀ
ਜਮਾਂ ਦੋ ਜੋੜ ਦੀ ਗਾੜੀ ਇਹਦੀ।
ਠੀਕ ਹੈ, ਸੋ ਦੋ ਕਿਲੋ ਤੋਂ ਪਲੱਸ ਦੀ ਝੋਟੀ ਦੀ ਗਾੜੀ ਆ ਤੇ ਥਾਣੀ ਦਾ ਬਾਕੀ ਮੋਟਾ ਮੁੱਠੀ ਵਾਲਾ ਸੋਹਣਾ ਥਾਣਾ, ਕਿਸੇ ਪਾਸੇ ਹੱਥ ਦਰਾਣੀ। ਤੇ ਆ ਗਿਆ ਤੀਜੇ ਨੰਬਰ ਵਾਲਾ ਬੱਚਾ ਇਹਦਾ।
ਇਹਦਾ ਜਮਾ ਤਾਜ਼ਾ ਬੱਚਾ ਬਾਈ, ਹੋਰ ਨਹੀਂ ਫੋਟੋ
ਹਾਂਜੀ ਵੀਰੇ, ਆਹ ਬੱਚਾ ਆਹ ਬੱਚਾ ਵੀਰੇ।
ਠੀਕ ਹੈ, ਸੋ ਆ ਗਿਆ ਇਹਦਾ ਬੱਚਾ। ਤੇ ਇਹਦੀ ਕੀਮਤ ਕੀ ਰੱਖਿਆ ਬਾਈ ਜੀ ਆਪਾਂ?
ਇਹਦੀ ਵੀਰੇ ਬਸ ਦੇਣ ਲੈਣ ਆਪਾਂ ਦੇ ਦਾਂਗੇ ਪੱਚੀ
ਕਰਵਾ।
ਠੀਕ ਠੀਕ ਹੈ, ਇੱਕ ਪੱਚੀ ਦੀ ਆਪਾਂ ਝੋਟੀ ਦੇ ਦਾਂਗੇ।
ਤੀਹ ਤੱਕ ਹੱਦ ਬਸ ਵੀਰੇ। ਹਾਂਜੀ ਹਾਂਜੀ ਹਾਂਜੀ।
ਤੇ ਚੋਣ ਚ ਵਾਲੇ ਪਾਸੇ ਤਾਂ ਫੇਲ ਕਰਦਾ ਬੰਦਾ ਕੋਈ?
ਨਹੀਂ ਵੀਰੇ, ਕੋਈ ਚੱਕਰ ਨਹੀਂ, ਅਗਲਾ ਘਰੇ ਬਹਿ ਕੇ ਚੋ ਕੇ ਲਿਜਾਵੇ, ਕੋਈ ਚੱਕਰ ਨਹੀਂ ਵੀਰੇ।
ਠੀਕ ਹੈ, ਸੋ ਥਣ ਲੇਵਾ ਦੇਖੋ ਨੇੜ ਤੋਂ, ਸੋਹਣਾ ਸਾਫ ਸੁਥਰਾ ਤੇ ਨਵਾਂ ਹਾਣੀਆਂ ਝੋਟੀਆਂ ਦੂਜਾ। ਸੋ ਅੱਗੇ ਆ ਗਈ ਐਂਡ ਤੇ ਭਲੂਣ ਕੱਟੀ ਹਨਾ।
ਅੱਗੇ ਦੋ ਦੰਦ ਆ।
ਹਾਂ ਵੀਰੇ, ਇਹ ਕੱਟੀ ਵੀਰੇ।
ਠੀਕ ਆ, ਮੂੰਹੋਂ ਦੋ ਦੰਦ ਬਿਲਕੁਲ। ਸੋ ਦੋ ਦੰਦ ਕੱਟੀ, ਕੈ ਕੁ ਦਿਨ ਹੋਇਆ ਸੂਈ ਨੂੰ?
ਇਹਨੂੰ ਹੋ ਗਿਆ ਤੇ ਬਾਈ ਅੱਠ ਦਿਨ ਸੂਈ ਨੂੰ।
ਠੀਕ ਹੈ, ਅੱਠ ਦਿਨ ਹੋ ਗਏ ਸੂਈ ਨੂੰ। ਤੇ ਕਿੰਨਾ ਦੁੱਧ ਹਾਜ਼ਰਾ ਥੱਲੇ ਦੀ?
ਵੀਰੇ ਪੰਦਰਾਂ ਕਿਲੋ ਦੁੱਧ ਹਾਜ਼ਰ ਆਏ ਥੱਲੇ ਜਮਾ।
ਇਹਦੇ
ਸਾਢੇ ਸੱਤ ਲੀਟਰ ਟਾਈਮ ਦਾ।
ਹਾਂ, ਇਹ ਤਸੱਲੀ ਨਾਲ ਜਮਾ ਵੀਰੇ।
ਠੀਕ ਆ, ਬਟਨ ਵਾਲੀ ਝੋਟੀ ਆ ਤੇ ਕੰਪੈਕਟ ਹਵਾਨੇ ਦੀ ਬਿਲਕੁਲ ਹਨਾ।
ਹਾਂਜੀ ਹਾਂਜੀ, ਬੰਦ ਹਵਾਨੇ ਦੀ ਆ ਜੀ।
ਆ ਗਿਆ ਬੱਚਾ ਇਹਦਾ, ਅੱਠ ਦਿਨ ਸੂਈ ਵੀ, ਲੇਵਾ ਥੋੜਾ ਬੰਦ ਰੱਖਦੇ ਪਰ ਹੈ ਬਟਨ ਵਾਲਾ।
ਬਾਪੂ
ਪੰਦਰਾਂ ਲੀਟਰ ਦੁੱਧ ਮਾਲਕ ਦੱਸਦੇ ਥੱਲੇ ਹਾਜ਼ਰ ਆ, ਪਾਣੀ ਤੇ ਹੀ ਆ। ਸਾਢੇ ਸੱਤ ਲੀਟਰ ਭਰ ਟਾਈਮ ਦਾ ਚੋਣ ਦਾ ਹਾਜ਼ਰ ਆ।
ਹਾਂਜੀ ਹਾਂਜੀ।
ਤੇ ਧਾਰ ਧੂਰ ਪੋਲੀ ਆ ਬਿਲਕੁਲ।
ਧਾਰ ਪੋਲੀ ਵੀਰੇ।
ਜਮਾ ਇੱਕ ਨੰਬਰ ਆ ਬਾਈ ਯਾਰ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਾਈ?
ਰੇਟ ਵੀਰੇ ਆਪਾਂ ਚਾਲੀ ਤੱਕ ਦੇਵਾਂਗੇ ਵੀਰੇ ਜੀ।
ਇੱਕ ਲੱਖ ਚਾਲੀ ਦੀ।
ਹਾਂਜੀ ਹਾਂਜੀ, ਜਮਾ ਸਹੀ।
ਸੋ ਇੱਕ ਲੱਖ ਚਾਲੀ ਹਜ਼ਾਰ ਦੀ ਵੀ ਕਹਿੰਦਾ ਆਪਾਂ ਝੋਟੀ ਦੇ ਦਾਂਗੇ। ਚੌਥੇ ਨੰਬਰ ਤੇ ਆ ਗਈ, ਪਹਿਲਾ ਸੂਆ, ਮੂੰਹੋਂ ਦੋ ਦੰਦ, ਦੰਦ ਆ ਉਹਦੇ ਪੱਟ ਕੇ ਲੈ ਕੇ ਜਾਇਓ ਜਮਾ। ਤੇ ਸਮੀ ਪਲੀ ਵੀ ਥਣ ਥੁਣ ਦੀ ਬੱਚੇ ਦਾ ਕਰਦੀ ਆ, ਕਿਉਂਕਿ ਹਲੇ ਚਵਾਈ ਸਾਰਿਆਂ ਦੀ ਹੋਣੀ ਆ। ਸੋ ਲੇਵਾ ਦੇਖੋ ਨੇੜ ਤੋਂ ਸੋਹਣਾ ਫੋਰ ਬਾਈ ਫੋਰ।
ਟਾਈਮੋ ਟਾਈਮ ਨੇ ਭਈਆ ਯਾਰ,
ਠੀਕ ਆ, ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਦੋ ਟਾਈਮ ਚੋਲੇ, ਜਿੰਨਾ ਦੁੱਧ ਕਹਿਦਾ ਇਹਨਾਂ ਨਿਬੜੂਗਾ।
ਹਾਂ, ਇਹਨਾਂ ਨੇ ਬੜੂ ਵੀਰੇ ਜਮਾ।
ਨਿਬੜੂਗਾ ਜਮਾ, ਕੰਡੇ ਲਾਵਾਂਗੇ ਯਾਰ,
ਤੇ ਰੇ ਆਪਣਾ ਰੇਟ ਫਿਰ ਰੇਟਾਂ 'ਚ ਮਾਨਤਾਨ ਹੋ ਜੂ ਮਾੜਾ ਮੋਟਾ ਕਰੇ।
ਹਾਂ ਵੀਰੇ, ਥੋੜਾ ਮੋਟਾ ਹੋ ਜਾਊਗਾ।
ਥੋੜਾ ਮੋਟਾ ਹੀ ਹੋਊਗਾ।
ਨੰਬਰ ਬੋਲ ਦੀ ਬਾਈ ਦੁਬਾਰਾ ਆਪਣਾ।
ਨੜਿਨਵੇਂ ਇੱਕ ਤਰਤਾਲੀ ਵੀਰੇ, ਬਾਰਾਂ ਚਾਰ ਸੌ ਅਠਾਹਠ ਜੀ।
ਠੀਕ ਆ, ਆਪਣੀ ਮਠਾਸ ਹਵੇਲੀ ਦੇ ਨਾਲ ਆ ਗਿਆ ਜਮਾ ਮਾਨ ਡੇਅਰੀ ਫਾਰਮ।
ਹਾਂਜੀ ਹਾਂਜੀ, ਬਾਈਪਾਸ ਦੇ।
ਠੀਕ ਆ, ਰੋਡ ਦੇ ਉੱਪਰ ਰੋਡ ਲੱਗਿਆ, ਆਹ ਪਾਉਣ ਲੱਗਿਆ ਵਾ ਬਾਰੇ ਬਾਰ ਬਰਨਾਲੇ ਬਾਈਪਾਸ ਜਾਂਦਾ ਧਨੌ ਧਨੌਲੇ ਦੇ ਬਾਰੇ ਬਾਰ ਉੱਥੇ ਆ ਗਿਆ ਬਾਈਆਂ ਦਾ ਫਾਰਮ।
ਹਾਂ।
ਚਾਰ ਝੋਟੀਆਂ ਵਿਕਾਊ ਆ।
ਇੱਕ ਗਾਂ ਦੀ ਫੋਨ ਹੋਈ ਆ।
ਅੱਗੇ ਵੀਰੇ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਇਹ ਇਹ ਕਿਹੜਾ ਸੂਆ ਸੂਈ ਹੋਈ ਆ?
ਹਾਂ ਬਾਈ, ਇਹ ਪਹਿਲਣਾ ਬਾਈ।
ਠੀਕ ਹੈ, ਹੁਣ ਚਵਾਈ ਹੋ ਗਈ ਇਹਦੀ?
ਹਾਂ, ਹੁਣ ਚਵਾਈ ਹੋਈ ਹੋਈ ਆ ਬਾਈ।
ਕਿੰਨਾ ਦੁੱਧ ਆ ਹੁਣ ਥੱਲੇ?
ਦੁੱਧ ਇਸ ਟਾਈਮ ਹੋਊਗਾ ਬੈਠ ਥੱਲੇ ਤੀਹ ਕਿਲੋ।
ਠੀਕ ਹੈ, ਪੰਦਰਾਂ ਕਿਲੋ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਹਾਂ, ਸੂਈ ਨੂੰ ਅੱਜ ਇਹਨੂੰ ਹੋ ਗਿਆ ਚੌਥਾ ਦਿਨ।
ਠੀਕ ਹੈ, ਚੌਥਾ ਦਿਨ ਸੂਈ ਨੂੰ ਹੋ ਗਿਆ।
ਹਾਂ, ਇਹਦਾ ਰੇਟ ਬਾਈ ਮਾਨਤਾਨ ਇੱਕ ਚਾਲੀ ਦੀ ਬੈਠ ਦੇਵਾਂਗੇ।
ਤੇ ਇਹਦਾ ਰੇਟ ਕੀ ਰਹੂਗਾ? ਠੀਕ ਹੈ, ਇੱਕ ਲੱਖ ਚਾਲੀ ਹਜ਼ਾਰ ਦੀ ਵਹਿੜ ਆਪਾਂ ਦੇਵਾਂਗੇ ਤੇ ਤੀਹ ਲੀਟਰ ਦੁੱਧ ਚੋਣ ਦਾ।
ਹਾਂ, ਇਹਦੇ ਵਿੱਚੋਂ ਮਾਨਤਾਨ ਹੋ ਜੂ।
ਬੱਚਾ ਕੀ ਆ ਗਿਆ ਪਿੱਛੇ?
ਇਹਦੇ ਮਗਰ ਬੱਸਾ ਬਾਈ।
ਉਹ ਬੈਠਾ ਬੱਚਾ ਹਨਾ।
ਹਾਂ,
ਸੋ ਤੀਹ ਲੀਟਰ ਦੁੱਧ ਵਹਿੜ ਥੱਲੇ ਹਾਜ਼ਰ ਆ ਤੇ ਰਾਜੀ।
ਭਲੂਣ ਬੱਚੀ ਪਹਿਲਾਂ ਸੂੰਦੀ ਆ।
ਠੀਕ ਹੈ, ਪਲੂਣ ਮੱਛੀ ਪਹਿਲਾ ਸੂਆ ਰਾਜੀ।
ਹਾਂ ਹਾਂ, ਬਹੁਤ ਮੋਟਾ ਮੋਟਾ ਥਣ ਲੱਗਿਆ, ਬੜਾ ਨਜਾਇਜ਼ ਚੰਗਾ।
ਠੀਕ ਹੈ, ਤੇ ਮੰਨ ਕੇ ਚਵਾਈ ਥਾਣਾ ਦੀ ਬਿਲਕੁਲ ਚਾਰਾਂ ਥਾਈਂ।
ਓਕੇ ਆ ਬਾਈ ਜਮਾ ਯਾਰ, ਉਹ ਬੰਦਾ ਹੱਥ ਵੀ ਨਾ ਲਾਵੇ ਤਾਂ ਵੀ ਜਮਾ ਗਾਰੰਟੀਦਾਰ।
ਸੋ ਵੀਰੋ ਲੇਵਾ ਵਗੈਰਾ ਪੂਰਾ ਓਕੇ ਆ ਤੇ ਫਿਟਨੈਸ ਵਾਲਾ ਲੇਵਾ, ਪਲੂਣ ਪਹਿਲਾ ਸੂਆ ਸੂਈ ਵੀ ਆ। ਕਿਸੇ ਵੀਰ ਦੇ ਬੈੜ ਪਸੰਦ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਲਿਓ।
ਹਜੇ ਮੂੰਹੋਂ ਚਾਰ ਦੰਦ ਹੈ।
ਠੀਕ ਹੈ, ਮੂੰਹੋਂ ਚਾਰ ਦੰਦ ਆ ਗਈ।
ਹਾਂ, ਫਾਰਮ ਦੇ ਵਿੱਚ ਹਵੇਲੀ ਦੇ ਨਾਲ,
ਠੀਕ ਹੈ, ਸੋ ਫਾਰਮ ਦੇ ਵਿੱਚ ਆਪਾਂ ਤੁਹਾਨੂੰ ਬੈੜ ਦਿਖਾਤੀ। ਠੀਕ ਆ, ਉਹ ਆ ਗਿਆ ਐਡਰੈਸ ਵੀ ਆਪਾਂ ਦੁਬਾਰਾ ਦਿਖਾ ਦਈਏ, ਵੱਡਾ ਬਾਈਪਾਸ ਜਾਂਦਾ ਬਾਰੇ ਬਾਰ।
ਹਵੇਲੀ ਦੇ ਨਾਲ ਨਾਲ ਹੀ ਫਾਰਮ।
ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ।